ਗਉੜੀ ਮਹਲਾ ਪੰਜਵਾਂ। ਜਾ ਕੈ ਦੁਖ ਸੁਖ ਸਮ ਕਰ ਜਾਪੈ, ਤਾ ਕੋ ਕਾੜਾ ਕਹਾਂ ਵਿਆਪੈ। ਸਹਜ ਅਨੰਦ ਹਰ ਸਾਧੂ ਮਾਹੇ, ਆਗਿਆਕਾਰੀ ਹਰ ਹਰ ਰਾਇ। ਰਹਾਉ। ਜਾ ਕੈ ਅਚਿੰਤ ਵਸੈ ਮਨ ਆਏ, ਤਾ ਕੋ ਚਿੰਤਾ ਕਤਹੂੰ ਨਾਹਿ। ਜਾ ਕੈ ਬਿਨਸਿਓ ਮਨ ਤੇ ਭਰਮਾ, ਤਾ ਕੈ ਕਛੂ ਨਾਹੀ ਡਰ ਜਮਾ। ਜਾ ਕੈ ਹਿਰਦੈ ਦੀਓ ਗੁਰ ਨਾਮਾ, ਕਹੋ ਨਾਨਕ ਤਾ ਕੈ ਸਗਲ ਨਿਧਾਨਾ। ਜਾ ਕੈ ਹਿਰਦੈ ਦੀਓ ਗੁਰ ਨਾਮਾ, ਕਹੋ ਨਾਨਕ ਤਾਂ ਕੈ ਸਗਲ ਨਿਧਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 186 ਦੇ ਉੱਪਰ ਅੰਕਿਤ ਹੈ। ਗੁਰੂ ਸੰਗਤ ਜੀ, ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਸਹਿਜ ਆਨੰਦ ਹਰ ਸਾਧੂ ਮਾਹੇ, ਆਗਿਆਕਾਰੀ ਹਰ ਹਰ ਰਾਏ। ਰਹਾਉ। ਪ੍ਰਭੂ ਦੇ ਪਿਆਰੇ ਗੁਰਸਿੱਖ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਹਮੇਸ਼ਾ ਹੀ ਆਤਮਿਕ ਅਡੋਲਤਾ, ਆਨੰਦ ਬਣਿਆ ਰਹਿੰਦਾ ਹੈ। ਉਹਦਾ ਇੱਕ ਕਾਰਨ ਹੈ, ਸਤਿਗੁਰੂ ਕਹਿੰਦੇ ਉਹ ਆਗਿਆਕਾਰੀ ਹਰ ਹਰ ਰਾਏ। ਉਹ ਸਤਿਗੁਰੂ ਪਰਮੇਸ਼ਰ ਵਾਹਿਗੁਰੂ ਜੀ ਦੀ ਆਗਿਆ ਦੇ ਵਿੱਚ ਆਪਣਾ ਜੀਵਨ ਬਤੀਤ ਕਰਦੇ ਹਨ।
ਉਹਨਾਂ ਦੇ ਜੀਵਨ ਵਿੱਚ ਸਹਿਜ ਹੈ। ਸਹਿਜ ਸ਼ਬਦ ਬਾਣੀ ਦੇ ਵਿੱਚ ਦੋ ਤਿੰਨ ਤਰੀਕਿਆਂ ਦੇ ਵਿੱਚ ਆਇਆ। ਇੱਥੇ ਜੋ ਸਹਿਜ ਸ਼ਬਦ ਲਿਖਿਆ, ਇਹਦਾ ਅਰਥ ਹੈ ਆਤਮਿਕ ਅਡੋਲਤਾ। ਇੱਕ ਬਾਣੀ ਦੇ ਵਿੱਚ ਆਂਦਾ ਸਹਿਜ ਸੁਭਾਅ, ਇੱਕ ਸਹਿਜ ਆਪਾਂ ਜਿਹਨੂੰ ਕਹਿੰਦੇ ਹਾਂ ਸਹਿਜੇ ਸਹਿਜੇ ਕੋਈ ਕੰਮ ਕਰਦੇ ਹਾਂ। ਪਾਤਸ਼ਾਹ ਕਹਿੰਦੇ ਉਹ ਪ੍ਰਭੂ ਦਾ ਜਿਹੜਾ ਪਿਆਰਾ ਗੁਰਸਿੱਖ ਸਾਧੂ ਹੈ, ਉਹਦੇ ਮਨ ਦੇ ਵਿੱਚ ਆਤਮਿਕ ਅਡੋਲਤਾ ਹੈ, ਆਨੰਦ ਹੈ। ਸਹਿਜ ਆਨੰਦ ਹਰ ਸਾਧੂ ਮਾਹੇ। ਆਨੰਦ ਕਿੱਦਾਂ ਬਣਿਆ? ਕਹਿੰਦੇ ਉਹ ਹਮੇਸ਼ਾ ਉਹਦੀ ਆਗਿਆ ਦੇ ਵਿੱਚ ਰਹਿੰਦਾ ਹੈ, ਕਿਉਂਕਿ ਉਹਦਾ ਹੁਕਮ, ਉਹਦੀ ਆਗਿਆ ਹੀ ਪੂਰੇ ਸੰਸਾਰ ਦੇ ਵਿੱਚ ਵਰਤ ਰਹੀ ਹੈ। ਕਿਉਂਕਿ ਸਤਿਗੁਰੂ ਮਹਾਰਾਜ ਨੇ ਬਾਣੀ ਦੇ ਵਿੱਚ ਪ੍ਰਮਾਣ ਦਿੱਤੇ, ਕਹਿੰਦੇ ਪ੍ਰਭੂ ਦੀ ਆਗਿਆ ਦੇ ਵਿੱਚ ਜਿਹੜੇ ਰਹਿੰਦੇ ਆ ਨਾ, ਉਹਨਾਂ ਨੂੰ ਜਿਹਨਾਂ ਨੂੰ ਪ੍ਰਭੂ ਦੀ ਆਗਿਆ ਹੁਕਮ ਚੰਗਾ ਲੱਗਦਾ ਹੈ, ਉਹਨਾਂ ਬਾਰੇ ਸਾਹਿਬ ਕਹਿੰਦੇ ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਤੈਸਾ ਹਰਖ ਤੈਸਾ ਸੋਗ, ਸਦਾ ਆਨੰਦ ਤੇ ਨਾਹੀ ਵਿਯੋਗ। ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ। ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਜਾਨ। ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰਖ ਕਹੀਏ ਜੀਵਨ ਮੁਕਤ। ਜਿਹੜਾ ਉਹਦੀ ਆਗਿਆ ਦੇ ਵਿੱਚ ਰਹਿੰਦਾ, ਭਾਵ ਉਹਨੂੰ ਫਿਰ ਦੁੱਖ ਹੋਵੇ, ਸੁੱਖ ਹੋਵੇ, ਚੰਗਾ ਹੋ ਜਾਏ, ਮਾੜਾ ਹੋ ਜਾਏ, ਉਹ ਇੱਕੋ ਜਿਹਾ ਜੀਵਨ ਬਤੀਤ ਕਰਦਾ ਹੈ। ਉਹਨਾਂ ਦੇ ਫਿਰ ਜੀਵਨ ਦੇ ਵਿੱਚ ਆਨੰਦ ਬਣਿਆ ਰਹਿੰਦਾ। ਹੁਣ ਕਈ ਲੋਕ ਹੁੰਦੇ ਹਨ, ਉਹਨਾਂ ਨੂੰ ਪੁੱਛੋ ਭਾਈ, ਕਹਿੰਦੇ ਜੀ ਬੜਾ ਆਨੰਦ ਹੈ, ਚੜ੍ਹਦੀ ਕਲਾ ਹੈ। ਉਹੀ ਬੰਦਾ ਤੁਹਾਨੂੰ ਸ਼ਾਮ ਨੂੰ ਮਿਲੇਗਾ, ਭਾਈ ਲੁੱਟੇ ਗਏ, ਮਾਰੇ ਗਏ, ਹਾਲਤ ਖਰਾਬ ਹੋਏ, ਬੜਾ ਨੁਕਸਾਨ ਹੋ ਗਿਆ। ਪਰ ਸਤਿਗੁਰੂ ਕਹਿੰਦੇ ਜਿਹੜਾ ਉਹਦੀ ਆਗਿਆ ਵਿੱਚ ਰਹਿੰਦਾ, ਉਹ ਤਾਂ ਕਹਿੰਦਾ ਜੋ ਤੁਧ ਭਾਵੈ ਸਾਈ ਭਲੀ ਕਾਰ। ਪ੍ਰਭੂ ਦਾ ਪਿਆਰਾ ਗੁਰਸਿੱਖ ਸਾਧੂ ਜਨ ਜਿਹੜੇ ਆ, ਉਹਨਾਂ ਦੇ ਹਿਰਦੇ ਵਿੱਚ ਆਤਮਿਕ ਅਡੋਲਤਾ ਹੈ, ਉਹਨਾਂ ਦੇ ਜੀਵਨ ਦੇ ਵਿੱਚ ਆਨੰਦ ਹੈ। ਹੁਣ ਆਨੰਦ ਦੀ ਪਰਿਭਾਸ਼ਾ ਵੀ ਆਪਾਂ ਆਪਣੇ ਹਿਸਾਬ ਦੇ ਨਾਲ ਹੀ ਕਰਨੀ ਸ਼ੁਰੂ ਕਰ ਦਿੱਤੀ।
ਹੁਣ ਕਈ ਲੋਕ ਹੈ, ਕਈਆਂ ਨੂੰ ਬੋਲਣ ਵਿੱਚ ਆਨੰਦ ਆਉਂਦਾ ਹੈ, ਕਈਆਂ ਨੂੰ ਚੁੱਪ ਰਹਿਣ ਦੇ ਵਿੱਚ ਆਨੰਦ ਹੈ, ਕਈਆਂ ਨੂੰ ਖਾਣ ਦੇ ਵਿੱਚ ਆਨੰਦ ਹੈ, ਕਈਆਂ ਨੂੰ ਪਹਿਨਣ ਦੇ ਵਿੱਚ ਆਨੰਦ ਹੈ। ਪਰ ਆਨੰਦ ਹੈ ਕੀ? ਸਤਿਗੁਰੂ ਮਹਾਰਾਜ ਕਹਿੰਦੇ ਆਨੰਦ ਆਨੰਦ ਸਭ ਕੋ ਕਹੈ। ਆਨੰਦ ਕੀ ਹੈ? ਆਨੰਦ ਗੁਰੂ ਤੇ ਜਾਣਿਆ। ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ, ਕਰ ਕਿਰਪਾ ਕਿਲ ਵਿਖ ਕਟੇ ਗਿਆਨ ਅੰਜਨ ਸਾਰਿਆ। ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੇ ਸਵਾਰਿਆ। ਕਹੇ ਨਾਨਕ ਇਹ ਆਨੰਦ ਹੈ, ਆਨੰਦ ਗੁਰ ਤੇ ਜਾਣਿਆ। ਭਾਵ ਅੰਦਰੋਂ ਭਾਵਨਾ ਬਣ ਗਈ, ਚਾਹੇ ਪਰਮਾਤਮਾ ਦੁੱਖ ਦਿੰਦਾ, ਸੁੱਖ ਦਿੰਦਾ, ਜੋ ਵੀ ਜੀਵਨ ਦੇ ਵਿੱਚ ਚੱਲਦਾ ਹੈ, ਤੇ ਉਹਨਾਂ ਦੀ ਅਰਦਾਸ ਹੁੰਦੀ ਹੈ, ਸਤਿਗੁਰੂ ਜੇ ਸੁੱਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੂਖ ਮਨਾਈ। ਉਹਦੀ ਰਜ਼ਾ ਦੇ ਵਿੱਚ ਉਹ ਜੀਵਨ ਬਤੀਤ ਕਰਦੇ ਆ। ਪਾਤਸ਼ਾਹ ਕਹਿੰਦੇ ਸਹਿਜ ਆਨੰਦ ਹਰ ਸਾਧੂ ਮਾਹੇ, ਆਗਿਆਕਾਰੀ ਹਰ ਹਰ ਰਾਏ। ਰਹਾਉ। ਵੈਸੇ ਵੀ ਜਿਹੜੇ ਮਾਂ-ਬਾਪ ਦੇ ਕਹਿਣੇ ਦੇ ਵਿੱਚ, ਜਿਹੜੇ ਮਾਂ-ਬਾਪ ਦੀ ਆਗਿਆ ਦੇ ਵਿੱਚ ਬੱਚੇ ਰਹਿੰਦੇ ਆ, ਉਹਨਾਂ ਨੂੰ ਮਾਂ-ਬਾਪ ਦੀ ਹਰੇਕ ਗੱਲ ਚੰਗੀ ਲੱਗਦੀ ਹੈ। ਤੇ ਜਿਹੜੇ ਕਹਿਣੇ ਵਿੱਚ ਨਹੀਂ ਹੁੰਦੇ, ਉਹਨਾਂ ਨੂੰ ਚੰਗੀ ਗੱਲ ਵੀ ਮਾੜੀ ਲੱਗਦੀ ਹੈ। ਉਹ ਬੱਚਿਆਂ ਨੂੰ ਚੰਗੀ ਗੱਲ ਵੀ ਮਾੜੀ ਲੱਗਦੀ ਹੈ। ਪਰ ਜਿਹੜੇ ਮਾਂ-ਬਾਪ ਦੀ ਆਗਿਆ ਦੇ ਵਿੱਚ ਰਹਿੰਦੇ ਆ ਤੇ ਉਹਨਾਂ ਨੂੰ ਹਰੇਕ ਗੱਲ ਹੀ ਮਾਂ-ਬਾਪ ਦੀ ਚੰਗੀ ਲੱਗਦੀ। ਇਸੇ ਤਰ੍ਹਾਂ ਜਿਹੜੇ ਪ੍ਰਮਾਤਮਾ ਦੀ ਆਗਿਆ ਵਿੱਚ ਰਹਿੰਦੇ, ਉਹ ਚੰਗਾ ਕਰਦਾ ਹੈ, ਜੋ ਹੁੰਦਾ ਹੈ ਉਹਨੂੰ ਚੰਗਾ ਮੰਗਦੇ ਆ। ਗੁਰੂ ਮਹਾਰਾਜ ਕਹਿੰਦੇ ਉਹਨਾਂ ਦੇ ਰਸਨਾ ਤੇ ਇਹ ਹੈ ਕਿ ਜੋ ਤੁਧ ਭਾਵੈ ਸਾਈ ਭਲੀ ਕਾਰ, ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਇਹ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜਿਹੜੇ ਆਪਣੀ ਅਵਸਥਾ ਦੱਸਦੇ ਆ, ਗੁਰੂ ਮਹਾਰਾਜ ਦੇ ਸ਼ਬਦਾਂ ਵਿੱਚ ਆਪਾਂ ਪੜ੍ਹਦੇ ਆ। ਗੁਰੂ ਮਹਾਰਾਜ ਕਹਿੰਦੇ ਜਿਹੜੇ ਉਹਨੂੰ ਨੇੜੇ ਸਮਝਦੇ ਆ, ਉਹਦੀ ਆਗਿਆ ਵਿੱਚ ਰਹਿੰਦੇ ਆ, ਉਹ ਕਹਿੰਦੇ ਹਾਂ ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਉਹਦੀ ਆਗਿਆ ਦੇ ਵਿੱਚ ਜਿਹੜਾ ਰਹਿੰਦਾ ਹੈ ਨਾ, ਉਹ ਹਮੇਸ਼ਾ ਆਤਮਿਕ ਡੋਲਤਾ ਦੇ ਵਿੱਚ ਹੈ, ਆਨੰਦ ਦੇ ਵਿੱਚ ਹੈ। ਸਹਿਜ ਆਨੰਦ ਹਰ ਸਾਧੂ ਮਾਹੇ, ਆਗਿਆਕਾਰੀ ਹਰ ਹਰ ਰਾਏ। ਰਹਾਉ। ਹੁਣ ਗੁਰੂ ਮਹਾਰਾਜ ਜੀ ਉਹ ਪ੍ਰਮਾਣ ਦੇ ਰਹੇ ਆ, ਜਾਂ ਕੇ ਦੁੱਖ ਸੁੱਖ ਸਮ ਕਰ ਜਾਪੈ। ਉਹਨਾਂ ਨੂੰ ਭਾਵੇਂ ਦੁੱਖ ਆਉਂਦਾ ਹੈ, ਸੁੱਖ ਆਉਂਦਾ, ਉਹ ਸਮ ਮਤਲਬ ਬਰਾਬਰ ਜਾਣਦੇ। ਜਾਂ ਕੈ ਦੁੱਖ ਸੁੱਖ ਸਮ ਕਰ ਜਾਪੇ, ਤੇ ਉਹ ਗੁਰੂ ਮਹਾਰਾਜ ਨੇ ਇਹ ਵੀ ਆਖਿਆ ਨਾ, ਬਾਣੀ ਵਿੱਚ ਆਪਾਂ ਸ਼ਬਦ ਪੜ੍ਹਦੇ, ਉਹਦੇ ਅੰਦਰ ਹੀ ਬ੍ਰਹਮ ਦਾ ਨਿਵਾਸ ਹੈ। ਜਿਹੜਾ ਮਨੁੱਖ, ਉਹ ਸ਼ਬਦ ਦੇ ਵਿੱਚ ਗੁਰੂ ਮਹਾਰਾਜ ਨੇ 18 ਨਿਸ਼ਾਨੀਆਂ ਦੱਸੀਆਂ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਨਹਿ ਨਿੰਦਿਆ ਨਹਿ ਉਸਤਤ ਜਾ ਕੇ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹੇ ਨਿਆਰੋ ਨਾਹੇ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੇ ਜਗ ਤੇ ਰਹੇ ਨਿਰਾਸਾ, ਕਾਮ ਕ੍ਰੋਧ ਜਹ ਪਰਸੇ ਨਾਹਿਨ ਤਹ ਘਟ ਬ੍ਰਹਮ ਨਿਵਾਸਾ। ਇਹ 18 ਗੁਣ ਦੱਸੇ ਆ ਜਿਹਦੇ ਅੰਦਰ ਬ੍ਰਹਮ ਦਾ ਨਿਵਾਸ ਹੈ। ਤੇ ਗੁਰੂ ਮਹਾਰਾਜ ਕਹਿੰਦੇ, ਭਾਈ ਜਾ ਕੇ ਦੁੱਖ ਸੁੱਖ ਸਮ ਕਰ ਜਾਪੈ, ਜਿਹੜਾ ਦੁੱਖ ਤੇ ਸੁੱਖ ਨੂੰ ਬਰਾਬਰ ਸਮਝਦਾ ਹੈ। ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ। ਜੋ ਪਰਮੇਸ਼ਰ ਕਰਦਾ ਹੈ ਉਹਦਾ ਭਲਾ ਮੰਨਦੇ ਆ ਕਿ ਜੋ ਤੂੰ ਕੀਤਾ। ਗੁਰੂ ਮਹਾਰਾਜ ਨੇ ਸਾਨੂੰ ਇਹ ਜੀਵਨ ਦਿਖਾਇਆ ਸਾਧ ਸੰਗਤ ਜੀ। ਤੇ ਉਹ ਜੀਵਨ ਦੇ ਵਿੱਚ ਜਿਹੜੇ ਪ੍ਰਭੂ ਦੇ ਪਿਆਰੇ ਆ, ਉਹਦੇ ਹੁਕਮ ਦੇ ਵਿੱਚ ਰਹਿੰਦੇ, ਉਹਦੀ ਰਜ਼ਾ ਵਿੱਚ ਰਹਿੰਦੇ ਆ। ਇੱਕ ਫਕੀਰ ਸੀ ਤੇ ਪਰਮਾਤਮਾ ਨੇ ਕਿਰਪਾ ਕੀਤੀ, ਅੱਧ ਖੜ ਉਮਰ ਦੇ ਵਿੱਚ ਉਹਦੇ ਘਰ ਇੱਕ ਪੁੱਤਰ ਦਾ ਜਨਮ ਹੋਇਆ। ਤੇ ਪੁੱਤਰ ਦੇ ਨਾਲ ਬੜਾ ਪਿਆਰ ਕਰਦਾ ਸੀ, ਪੁੱਤਰ ਦੇ ਨਾਲ ਬੜਾ ਮੋਹ ਸੀ ਉਹਦਾ। ਪੁੱਤਰ ਦੇ ਨਾਲ ਸੌਂਦਾ ਸੀ, ਪੁੱਤਰ ਨਾਲ ਹੀ ਰੋਟੀ ਖਾਂਦਾ ਸੀ। ਛੋਟਾ ਜਿਹਾ ਬੱਚਾ ਖੇਡਦਾ ਸੀ ਪੁੱਤਰ ਦੇ ਨਾਲ, ਬੜਾ ਉਹਦਾ ਪਿਆਰ ਪੁੱਤਰ ਦੇ ਨਾਲ। ਤੇ ਉਹ ਬੱਚਾ ਜਿਹੜਾ ਸੀ ਨਾ, 4-5 ਸਾਲ ਦਾ ਹੋ ਗਿਆ, ਬਹੁਤ ਪਿਆਰ ਕਰਦਾ, ਉਹ ਤੋਂ ਬਿਨਾਂ ਰਹਿੰਦੇ ਨਹੀਂ, 24 ਘੰਟੇ ਉਹਦਾ ਫਿਕਰ ਕਰਦਾ, 24 ਘੰਟੇ। ਇੱਕ ਵਾਰੀ ਫਕੀਰ ਨੇ ਕਿਤੇ ਜਾਣਾ ਸੀ 2 ਕੁ ਮਹੀਨੇ ਵਾਸਤੇ, ਤੇ ਆਪਣੀ ਘਰਵਾਲੀ ਨੂੰ ਕਹਿੰਦਾ ਹੈ, ਪੁੱਤਰ ਦਾ ਖਿਆਲ ਰੱਖੀਂ। ਤੇ ਕਹਿੰਦੇ ਹਨ ਜਿਸ ਵੇਲੇ ਉਹ ਫਕੀਰ ਚਲਾ ਗਿਆ, ਜੋ ਪ੍ਰਮਾਤਮਾ ਦਾ ਹੁਕਮ, ਪ੍ਰਮਾਤਮਾ ਦੀ ਰਜ਼ਾ, ਤੇ ਥੋੜ੍ਹੇ ਦਿਨਾਂ ਬਾਅਦ ਉਸ ਬੱਚੇ ਦਾ ਮੌਤ ਹੋ ਗਈ। ਤੇ ਮਹੱਲੇ ਵਾਲੇ ਜਾ ਕੇ ਉਹਨੂੰ ਦਫਨਾ ਆਏ। ਹੁਣ ਮਾਂ ਜਿਹੜੀ ਸੀ ਬੱਚੇ ਦੀ, ਉਹ ਉਡੀਕ ਕਰ ਰਹੀ ਹੈ ਕਿ ਕਦੋਂ ਮੇਰਾ ਪਤੀ ਆਏਗਾ ਔਰ ਮੈਂ ਕਿਸ ਤਰ੍ਹਾਂ ਉਸ ਨੂੰ ਪੁੱਤਰ ਦੀ ਮੌਤ ਬਾਰੇ ਦੱਸਾਂਗੀ, ਸੋਚਦੀ ਹੈ। ਜਦੋਂ 2 ਕੁ ਮਹੀਨੇ ਬੀਤ ਗਏ, ਉਹ ਫਕੀਰ ਆ ਗਿਆ। ਉਹਨੇ ਸੋਚਿਆ ਸੀ, ਮਨ ਪੱਕਾ ਕੀਤਾ ਸੀ ਕਿ ਪਤੀ ਨੂੰ ਆਉਂਦਿਆਂ ਨਹੀਂ ਦੱਸਣਾ, ਕਿਉਂਕਿ ਪੁੱਤਰ ਤੋਂ ਖਾਲੀ ਹੋਈ ਹਾਂ ਤੇ ਪਤੀ ਤੋਂ ਵੀ ਖਾਲੀ ਹੋ ਜਾਂ, ਕਿਉਂਕਿ ਉਹ ਤੋਂ ਬਿਨਾਂ ਰੋਟੀ ਨਹੀਂ ਖਾਂਦਾ ਸੀ, ਉਹ ਤੋਂ ਬਿਨਾਂ ਸੌਂਦਾ ਨਹੀਂ ਸੀ, ਬੜਾ ਪਿਆਰ ਕਰਦਾ ਸੀ। ਤੇ ਉਹਨੂੰ ਤਾਂ ਫਿਰ ਵਿਛੋੜਾ ਝੱਲ ਨਹੀਂ ਸਕਦਾ, ਉਹ ਤਾਂ ਖਤਮ ਹੋ ਜਾਏਗਾ।
ਤੇ ਜਦੋਂ ਆ ਕੇ ਫਕੀਰ ਨੇ ਕੁੰਡਾ ਖੜਕਾਇਆ ਤੇ ਪਤਨੀ ਨੇ ਉੱਪਰੀ ਸੁਭਾਅ ਦੇ ਨਾਲ ਬੜੇ ਖੁਸ਼ ਹੋ ਕੇ ਉਹਦਾ ਸਵਾਗਤ ਕੀਤਾ ਤੇ ਆਉਂਦਾ ਹੀ ਪੁੱਛਦਾ, ਪੁੱਤਰ ਕਿੱਥੇ? ਕਹਿੰਦੀ ਅੰਦਰ ਤਾਂ ਆ ਜਾਓ। ਅੰਦਰ ਚਲਾ ਗਿਆ, ਕਹਿਣ ਲੱਗਾ ਕਿੱਥੇ ਆ ਪੁੱਤਰ? ਤੇ ਮਾਂ ਸੀ, ਕਹਿਣ ਲੱਗੀ ਖੇਡਣ ਗਿਆ, ਖੇਡਣ ਗਿਆ, ਆ ਜਾਏਗਾ, ਤੁਸੀਂ ਪਾਣੀ ਗਰਮ ਹੈ, ਇਸ਼ਨਾਨ ਕਰ ਲਓ, ਪ੍ਰਸ਼ਾਦਾ ਤਿਆਰ ਹੈ, ਪ੍ਰਸ਼ਾਦਾ ਖਾ ਲਓ। ਕਹਿਣ ਲੱਗਾ ਨਹੀਂ, ਤੈਨੂੰ ਪਤਾ ਨਾ ਮੈਂ ਉਹ ਤੋਂ ਬਿਨਾਂ ਰੋਟੀ ਨਹੀਂ ਖਾਂਦਾ, ਉਹ ਤੋਂ ਬਿਨਾਂ ਸੌਂਦਾ ਨਹੀਂ, ਕਿੰਨਾ ਉਹਦਾ ਪਿਆਰ ਹੈ, ਕਿੰਨੇ ਦਿਨ ਹੋ ਗਏ, 2 ਮਹੀਨੇ ਹੋ ਗਏ ਉਹਨੂੰ ਮੈਂ ਦੇਖਿਆ ਨਹੀਂ, ਜਾਂ ਬੁਲਾ ਕੇ ਲਿਆ। ਤੇ ਮਾਂ ਸੀ ਤੇ ਕਿੰਨੇ ਦੇਰ ਆਪਣੇ ਖਿਆਲ ਨੂੰ ਦਬਾ ਸਕਦੀ ਸੀ, ਭੁੱਬਾਂ ਨਿਕਲ ਗਈਆਂ, ਉੱਚੀ ਉੱਚੀ ਰੋਣ ਲੱਗ ਗਈ ਕਿ ਜਿਹੜੇ ਪੁੱਤਰ ਤੋਂ ਬਿਨਾਂ 1 ਮਿੰਟ ਵੀ ਨਹੀਂ ਰਹਿੰਦਾ ਸੀ, ਜਿਹਦੇ ਪੁੱਤਰ ਤੋਂ ਬਿਨਾਂ ਰੋਟੀ ਵੀ ਨਹੀਂ ਖਾਂਦਾ ਸੀ, ਸੌਂਦਾ ਵੀ ਨਹੀਂ ਸੀ, ਉਹ ਪੁੱਤਰ ਮਰ ਗਿਆ। ਉਹ ਫਕੀਰ ਨੇ ਆਖਿਆ ਲਿਆ ਰੋਟੀ ਖਾਈਏ। ਕਹਿੰਦੀ ਹੱਦ ਹੋ ਗਈ, ਇੱਕ ਵਾਰੀ ਨਹੀਂ ਪੁੱਛਿਆ ਕੀ ਹੋਇਆ, ਕਿੱਦਾਂ ਮੌਤ ਹੋਈ। ਉਹ ਕਹਿਣ ਲੱਗਾ ਨਹੀਂ, ਕਹਿੰਦਾ ਉਹ ਰੱਬ ਦਾ ਹੁਕਮ ਸੀ, ਪਰਮਾਤਮਾ ਦਾ ਹੁਕਮ ਸੀ, ਉਹਨੇ ਉਹਦਾ ਜਨਮ ਮੇਰੇ ਘਰ ਦਿੱਤਾ ਤੇ ਮੇਰਾ ਫਰਜ਼ ਸੀ ਉਹਦੀ ਪਾਲਣਾ ਪੋਸ਼ਣਾ ਕਰਨੀ। ਉਹ ਆਪਣੀ ਚੀਜ਼ ਵਾਪਸ ਲੈ ਗਿਆ ਤੇ ਮੈਂ ਕਾਹਦੇ ਵਾਸਤੇ ਉਹਦੇ ਨਾਲ ਇਤਰਾਜ਼ ਕਰਾਂ। ਪਾਤਸ਼ਾਹ ਕਹਿੰਦੇ ਨੇ ਜਿਸ ਕੀ ਵਸਤ ਤਿਸ ਆਗੇ ਰਾਖੇ, ਪ੍ਰਭ ਕੀ ਆਗਿਆ ਮਾਨੇ ਮਾਥੇ। ਉਹਦੀ ਆਗਿਆ ਨੂੰ ਖਿੜੇ ਮੱਥੇ ਮੰਨਦਾ। ਦੇਖੋ ਨਾ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ, ਪਰਮਾਤਮਾ ਅਕਾਲ ਪੁਰਖ ਦੀ ਰਹਿਮਤ ਹੋਈ। ਬਾਬਾ ਅਜੀਤ ਸਿੰਘ ਜੀ ਦਾ ਜਨਮ ਪਾਉਂਟਾ ਸਾਹਿਬ ਦੀ ਧਰਤੀ ਤੇ, ਬਾਕੀ ਤਿੰਨੇ ਸਾਹਿਬਜ਼ਾਦਿਆਂ ਦਾ ਜਨਮ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ। ਕਿੰਨੀਆਂ ਕੁ ਉਮਰਾਂ ਸੀ? 18 ਸਾਲ, 14 ਸਾਲ, 7 ਤੇ 9 ਸਾਲ ਦੀ ਉਮਰ ਸੀ। ਪਰ ਗੁਰੂ ਮਹਾਰਾਜ ਨੇ ਅਕਾਲ ਪੁਰਖ ਪਰਮੇਸ਼ਰ ਦੀ ਰਜ਼ਾ ਸਾਨੂੰ ਸਿਖਾਈ ਹੈ ਵੀ ਅਸੀਂ ਕਿੱਦਾਂ ਜੀਵਨ ਬਤੀਤ ਕਰਨਾ। ਆਪਣੇ ਹੱਥੀਂ ਪੁੱਤਰਾਂ ਨੂੰ ਤੋਰਦੇ ਆ ਜੰਗ ਦੇ ਮੈਦਾਨ ਦੇ ਵਿੱਚ। ਕਿੱਦਾਂ ਬਾਬਾ ਅਜੀਤ ਸਿੰਘ ਜੀ ਸ਼ਹਾਦਤ ਪ੍ਰਾਪਤ ਕਰਦੇ ਆ, ਬਾਬਾ ਜੁਝਾਰ ਸਿੰਘ ਜੀ ਸ਼ਹਾਦਤ ਪ੍ਰਾਪਤ ਕਰਦੇ ਆ, ਕਿੱਦਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ। ਤੇ ਗੁਰੂ ਮਹਾਰਾਜ ਜੀ ਦੇ ਕੋਲ ਸੰਗਤਾਂ ਪਹੁੰਚਦੀਆਂ, ਬਰਲਾਪ ਹੋ ਰਿਹਾ, ਸਾਰਿਆਂ ਦਾ ਆਪਣਾ ਆਪਣਾ ਸੁਭਾਅ ਹੁੰਦਾ, ਦਿਲ ਹੁੰਦਾ। ਗੁਰੂ ਮਹਾਰਾਜ ਕਹਿੰਦੇ ਕਬੀਰ ਸੰਤ ਮੋਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ ਰੋਵੋ ਸਾਕਤ ਬਪੜੇ, ਜੋ ਹਾਟੇ ਹਾਟ ਬਕਾਏ। ਪਾਤਸ਼ਾਹ ਕਹਿੰਦੇ ਭਾਈ ਉਹ ਪ੍ਰਮਾਤਮਾ ਬੜਾ ਦਿਆਲੂ ਹੈ, ਤੁਸੀਂ ਵੀ ਤਾਂ ਮੇਰੇ ਪੁੱਤਰ ਹੋ ਨਾ, ਤੁਸੀਂ ਤਾਂ ਮੇਰੇ ਬੱਚੇ ਹੋ ਨਾ। ਅੱਜ ਉਹ ਮੈਂ ਪੰਕਤੀ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ ਨਾ, ਅਗਲੀਆਂ ਪੰਕਤੀਆਂ ਪੜ੍ਹੀਏ। ਕਹਿੰਦੇ ਜਿਸ ਕੀ ਵਸਤ ਤਿਸ ਆਗੇ ਰਾਖੇ, ਪ੍ਰਭ ਕੀ ਆਗਿਆ ਮਾਨੇ ਮਾਥੇ, ਉਸ ਤੇ ਚੌਗਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਸਾਧ ਸੰਗਤ ਜੀ, ਦਿਲ ਕੰਬ ਜਾਂਦਾ ਜਦੋਂ ਆਪਾਂ ਅੱਜ ਵੀ ਦੇਖਦੇ ਹਾਂ। ਇਹ ਦਿਲ ਸਿਰਫ ਸਿੱਖਾਂ ਨੂੰ ਗੁਰੂ ਮਹਾਰਾਜ ਨੇ ਦਿੱਤਾ। ਗੁਰੂ ਮਹਾਰਾਜ ਨੇ ਆਪ ਪ੍ਰੈਕਟੀਕਲ ਕਰਕੇ ਦੱਸਿਆ। ਮੈਂ ਅੱਜ ਇੱਕ ਵੀਡੀਓ ਦੇਖ ਰਿਹਾ, ਥੋੜ੍ਹੇ ਦਿਨ ਪਹਿਲਾਂ ਇੱਕ ਬੱਚਾ ਮਿਲਟਰੀ ਵਿੱਚ ਭਰਤੀ ਹੋਇਆ। ਮਾਂ-ਬਾਪ ਇੰਨੇ ਖੁਸ਼ ਹੈ, ਉਹ ਬੱਸ ਦੇ ਵਿੱਚ ਬੱਚਾ ਜਾ ਰਿਹਾ, ਉਹਨੇ ਉੱਥੇ ਉਹਦਾ ਪਿੰਡ ਆਉਂਦਾ, ਬੱਚੇ ਨੂੰ ਰੋਕਦੇ ਆ, ਬਹੁਤ ਪਿਆਰ ਕਰਦੇ ਆ ਮਾਂ-ਬਾਪ। ਤੇ ਥੋੜ੍ਹੇ ਦਿਨਾਂ ਬਾਅਦ ਉਹ ਕਸ਼ਮੀਰ ਦੇ ਵਿੱਚ ਜਿਹੜਾ ਜੰਗ ਹੋਈ, ਉਹਦੇ ਵਿੱਚ ਉਹ ਸ਼ਹੀਦ ਹੋ ਜਾਂਦਾ। 18-20 ਸਾਲ ਦਾ ਨੌਜਵਾਨ ਸੀ। ਤੇ ਪਰ ਜੀਵਨ ਦੇ ਵਿੱਚ ਉਹ ਵੀ ਮਾਂ-ਬਾਪ ਹੈ, ਤੇ ਪਰ ਇਹ ਖੂਨ ਜਿਹੜਾ ਗੁਰੂ ਮਹਾਰਾਜ ਨੇ ਜੋ ਬਖਸ਼ਿਸ਼ ਕੀਤਾ ਹੈ, ਜੋ ਸਾਨੂੰ ਆਪ ਕਰਕੇ ਦੱਸਿਆ, ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਉਸ ਤੇ ਚੌਗਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਤੇ ਉਹ ਗੁਰੂ ਮਹਾਰਾਜ ਕਹਿੰਦੇ ਉਹ ਦੋਨੇ ਚੀਜ਼ਾਂ ਨੂੰ ਬਰਾਬਰ ਕਰਕੇ ਸਮਝਦਾ ਹੈ। ਪਰ ਬਹੁਤ ਔਖਾ ਕੰਮ, ਕਹਿ ਦੇਣਾ, ਸੁਣ ਲੈਣਾ, ਪਰ ਜੀਵਨ ਦੇ ਵਿੱਚ ਕਮਾਉਣਾ ਬਹੁਤ ਔਖਾ ਹੈ। ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨ ਕਹਿੰਦੇ ਭਾਈ ਦੁੱਖ ਸੁੱਖ ਦੋਨੋਂ ਸਮ ਕਰ ਜਾਣੇ ਔਰ ਮਾਣ ਅਪਮਾਨ, ਦੋਨਾਂ ਨੂੰ ਬਰਾਬਰ ਸਮਝਦਾ। ਪਰ ਗੁਰੂ ਮਹਾਰਾਜ ਕਹਿੰਦੇ ਭਾਈ ਜਨ ਨਾਨਕ ਇਹ ਖੇਲ ਕਠਨ ਹੈ ਕਿਨਹੂ ਗੁਰਮੁਖ ਜਾਣੇ। ਇਹ ਬੜਾ ਔਖਾ ਕੰਮ ਹੈ। ਪਾਤਸ਼ਾਹ ਜੀ ਅੱਜ ਦੇ ਸ਼ਬਦ ਵਿੱਚ ਕਹਿੰਦੇ ਆ, ਕਹਿੰਦੇ ਜਿਹੜਾ ਪ੍ਰਭੂ ਦਾ ਪਿਆਰ ਹੈ ਨਾ, ਉਹਦੇ ਮਨ ਦੇ ਵਿੱਚ ਸਹਿਜ ਹੈ, ਆਤਮਿਕ ਅਡੋਲਤਾ ਹੈ। ਸਹਿਜ ਆਨੰਦ ਹਰ ਸਾਧੂ ਮਾਹੇ। ਉਹਦੇ ਆਨੰਦ ਕਿਉਂ ਹੈ? ਕਿਉਂਕਿ ਆਗਿਆਕਾਰੀ ਹਰ ਹਰ ਰਾਏ, ਉਹਦੀ ਆਗਿਆ ਦੇ ਵਿੱਚ ਰਹਿੰਦਾ, ਜੋ ਪਰਮੇਸ਼ਰ ਕਰਦਾ ਉਹਨੂੰ ਭਲਾ ਕਰਕੇ ਸਮਝਦਾ ਹੈ। ਜਾਂ ਕੇ ਦੁੱਖ ਸੁੱਖ ਸਮ ਕਰ ਜਾਪੇ, ਉਹਨੂੰ ਦੁੱਖ ਵੀ ਤੇ ਸੁੱਖ ਇੱਕੋ ਜਿਹਾ ਲੱਗਦਾ। ਤਾਂ ਕੋ ਕਾੜਾ ਕਹਾਂ ਵਿਆਪੇ, ਕਾੜੇ ਦਾ ਅਰਥ ਹੁੰਦਾ ਚਿੰਤਾ। ਕਿਸੇ ਪ੍ਰਕਾਰ ਦਾ ਫਿਰ ਉਹਨੂੰ ਡਰ ਨਹੀਂ ਹੈ, ਕਿਸੇ ਪ੍ਰਕਾਰ ਦੀ ਉਹਨੂੰ ਚਿੰਤਾ ਨਹੀਂ ਹੈ। ਜਾਂ ਕੇ ਦੁੱਖ ਸੁੱਖ ਸਮ ਕਰ ਜਾਪੇ, ਤਾਂ ਕੋ ਕਾੜਾ ਕਹਾਂ ਵਿਆਪੇ। ਸਹਿਜ ਆਨੰਦ ਹਰ ਸਾਧੂ ਮਾਹੇ, ਆਗਿਆਕਾਰੀ ਹਰ ਹਰ ਰਾਏ। ਰਹਾਉ। ਜਾਂ ਕੇ ਅਚਿੰਤ ਵਸੈ ਮਨ ਆਏ। ਅਚਿੰਤ ਵੈਸੇ ਇੱਕ ਅਵਸਥਾ ਹੈ, ਜੋ ਆਪਾਂ ਸ਼ਬਦ ਪੜ੍ਹਦੇ ਹਾਂ, ਸੋਏ ਅਚਿੰਤਾ ਜਾਗ ਅਚਿੰਤਾ, ਜਹਾਂ ਕਹਾਂ ਪ੍ਰਭ ਤੂੰ ਵਰਤੰਤਾ। ਪਰ ਇੱਥੇ ਗੁਰੂ ਮਹਾਰਾਜ ਨੇ ਅਚਿੰਤ ਦੇ ਤੱਤੇ ਨੂੰ ਔਂਕੜ ਦਿੱਤਾ ਹੈ, ਭਾਵ ਉਸ ਪ੍ਰਮਾਤਮਾ ਦਾ ਇੱਕ ਸਿਫਾਤੀ ਗੁਣ ਲਿਖਿਆ, ਪ੍ਰਮਾਤਮਾ ਅਚਿੰਤ ਹੈ, ਉਹਨੂੰ ਕਾਹਦੀ ਚਿੰਤਾ ਹੈ? ਕਹਿੰਦੇ ਪਰ ਜਿਹੜਾ ਉਹ ਜੇ ਉਹ ਪ੍ਰਮਾਤਮਾ ਜਿਹਦੇ ਹਿਰਦੇ ਵਿੱਚ ਵਸਦਾ ਨਾ, ਜਾਂ ਕੈ ਅਚਿੰਤ ਵਸੇ ਮਨ ਆਏ, ਜਿਹਦੇ ਮਨ ਵਿੱਚ ਉਹ ਅਚਿੰਤ ਪ੍ਰਮਾਤਮਾ ਵਸ ਜਾਂਦਾ ਹੈ, ਤਾਂ ਕੋ ਚਿੰਤਾ ਕਤਹੂ ਨਾਹੀ, ਫਿਰ ਉਹਨੂੰ ਕਾਹਦੀ ਚਿੰਤਾ ਹੈ?
ਤੇ ਕਾਹਦਾ ਡਰ ਹੈ? ਗੁਰੂ ਮਹਾਰਾਜ ਕਹਿੰਦੇ ਨਿਰਭਉ ਸੰਗ ਤੁਮਾਰੇ ਵਸਤਾ, ਡਰਨ ਕਹਾਂ ਤੇ ਆਇਆ। ਨਿਰਭਉ ਪਰਮਾਤਮਾ ਸਾਡੇ ਨਾਲ ਵਸਦਾ ਵੀ ਡਰ ਕਾਹਦਾ? ਗੁਰੂ ਮਹਾਰਾਜ ਕਹਿੰਦੇ ਚਿੰਤਾ ਤਾਂ ਕੀ ਕੀਜੀਐ ਜੋ ਅਣਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਈ। ਗੁਰੂ ਮਹਾਰਾਜ ਕਹਿੰਦੇ ਚਿੰਤਾ ਤਾਂ ਉਹ ਕਰ ਰਿਹਾ ਜਿਹਨੇ ਸੰਸਾਰ ਬਣਾਇਆ। ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜੱਗ, ਜਿਹਨੇ ਸਾਰਾ ਸੰਸਾਰ ਪੈਦਾ ਕੀਤਾ। ਪਰ ਜਿਹਦੇ ਹਿਰਦੇ ਵਿੱਚ ਉਹ ਅਚਿੰਤ ਪਰਮਾਤਮਾ ਵਸ ਜਾਂਦਾ, ਜਾਂ ਕੈ ਅਚਿੰਤ ਵਸੈ ਮਨ ਆਏ, ਤਾਂ ਕੋ ਚਿੰਤਾ ਕਤਹੂ ਨਾਹਿ, ਜਾਂ ਕੈ ਬਿਨਸਿਓ ਮਨ ਤੇ ਭਰਮਾ। ਅਸੀਂ ਸਾਰੇ ਭਰਮਾਂ ਦੇ ਵਿੱਚ ਹਾਂ, ਪਰ ਜਿਹਦੇ ਮਨ ਦੇ ਵਿੱਚੋਂ ਭਰਮ ਬਿਨਸ ਜਾਂਦਾ, ਭੁਲੇਖਾ ਹੈ, ਅਸੀਂ ਭੁਲੇਖੇ ਦੇ ਵਿੱਚ ਜੀਵਨ ਬਤੀਤ ਕਰਦੇ। ਹੁਣ ਭੁਲੇਖਾ ਮਨੁੱਖ ਨੂੰ ਵੀ ਅਸੀਂ ਸਾਰੀ ਜ਼ਿੰਦਗੀ ਸੰਸਾਰ ਦੇ ਵਿੱਚ ਰਹਿਣਾ ਨਹੀਂ, ਜਿੱਦਾਂ ਜਿੱਦਾਂ ਪ੍ਰਮਾਤਮਾ ਦਾ ਹੁਕਮ ਹੁੰਦਾ ਹੈ। ਗੁਰੂ ਮਹਾਰਾਜ ਕਹਿੰਦੇ ਬਾਰੀ ਆਪੋ ਆਪਣੀ ਕੋਈ ਨਾ ਬੱਧਾ ਹੈ ਧੀਰ। ਇਹ ਸਾਰੇ ਬਾਰੀ ਅਨੁਸਾਰ ਜਿੱਦਾਂ ਜਿੱਦਾਂ ਪ੍ਰਮਾਤਮਾ ਵਾਹਿਗੁਰੂ ਜੀ ਦਾ ਹੁਕਮ ਹੁੰਦਾ ਹੈ ਤੇ ਉਸ ਤਰ੍ਹਾਂ ਸਭ ਕੁਝ ਚੱਲਦਾ ਹੈ, ਤੇ ਉਹਦੇ ਹੁਕਮ ਤੋਂ ਬਾਹਰ ਕੁਛ ਨਹੀਂ ਹੈ। ਪਾਤਸ਼ਾਹ ਜੀ ਕਹਿ ਰਹੇ ਹਨ ਜਾਂ ਕੇ ਬਿਨਸਿਓ ਮਨ ਤੇ ਭਰਮਾ, ਤਾਂ ਕੇ ਕਛੂ ਨਾਹੀ ਡਰ ਜਮਾ। ਉਹਨੂੰ ਫਿਰ ਜਮਾ ਦਾ ਵੀ ਡਰ ਨਹੀਂ। ਜਾਂ ਕੈ ਹਿਰਦੇ ਦੀਓ ਗੁਰ ਨਾਮਾ, ਜਦੋਂ ਦੱਦੇ ਨੂੰ ਦੋ ਲਾਵਾਂ ਹੁੰਦੀਆਂ ਹਿਰਦੇ ਦੇ ਵਿੱਚ, ਜਾਂ ਕੈ ਹਿਰਦੈ ਦੀਓ ਗੁਰ ਨਾਮਾ, ਗੁਰੂ ਨੇ ਨਾਮ ਰੱਖ ਦਿੱਤਾ ਨਾ, ਕਹੋ ਨਾਨਕ ਤਾਂ ਕੇ ਸਗਲ ਨਿਧਾਨਾ, ਉਹਨੂੰ ਸਾਰੇ ਖਜ਼ਾਨੇ ਪ੍ਰਾਪਤ ਹੋ ਗਏ। ਕਿਹਨੂੰ ਮਿਲੇ? ਜਿਹੜਾ ਉਹਦੀ ਆਗਿਆ ਵਿੱਚ ਰਹਿੰਦਾ ਹੈ। ਸਹਿਜ ਆਨੰਦ ਹਰ ਸਾਧੂ ਮਾਹੇ, ਆਗਿਆਕਾਰੀ ਹਰ ਹਰ ਰਾਏ। ਉਹਦੀ ਆਗਿਆ ਦੇ ਵਿੱਚ ਰਹਿੰਦਾ। ਜਿਹਦਾ ਮੈਂ ਬੇਨਤੀ ਕੀਤੀ ਨਾ, ਸਤਿਗੁਰੂ ਮਹਾਰਾਜ ਜੀ ਦੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਦਾ ਜਨਮ ਹੋਇਆ ਪਾਉਂਟਾ ਸਾਹਿਬ ਦੀ ਧਰਤੀ ਤੇ, ਉੱਥੇ ਗੁਰੂ ਮਹਾਰਾਜ ਨੇ ਢੋਲ ਨਹੀਂ ਵਜਾਇਆ। ਜੇ 18 ਸਾਲ ਦੇ ਸਾਹਿਬਜ਼ਾਦੇ ਦੀ ਸ਼ਹਾਦਤ ਹੁੰਦੀ ਆ ਚਮਕੌਰ ਦੀ ਗੜ੍ਹੀ ਦੇ ਵਿੱਚ, ਉੱਥੇ ਗੁਰੂ ਮਹਾਰਾਜ ਦੇ ਅੱਖਾਂ ਵਿੱਚ ਆਂਸੂ ਨਹੀਂ ਸਨ, ਇੱਕ ਵੀ ਹੰਝੂ ਨਹੀਂ ਸੀ ਗੁਰੂ ਮਹਾਰਾਜ ਦੇ ਅੱਖ ਦੇ ਵਿੱਚ, ਕਿਉਂਕਿ ਉਹ ਦੁੱਖ ਸੁੱਖ ਦੋਨੋਂ ਬਰਾਬਰ ਕਰਕੇ, ਜੇ ਸੁੱਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੂਖ ਬਣਾਏ। ਇਹ ਗੁਰੂ ਮਹਾਰਾਜ ਨੇ ਕਰਕੇ ਪ੍ਰੈਕਟੀਕਲ ਕਰਕੇ ਸਾਨੂੰ ਜੀਵਨ ਦੇ ਵਿੱਚ ਦਿਖਾਇਆ। ਇਹ ਸਾਡੀ ਕੌਮ ਦੇ ਵਿੱਚ ਸਾਧ ਸੰਗਤ ਜੀ ਇੱਦਾਂ ਦੇ ਸ਼ਹੀਦ ਵੀ ਹੋਏ ਆ, ਜਿਹਨਾਂ ਦੀ ਉਮਰ 95 95 90 90 ਸਾਲ ਦੀ ਸੀ। 90 ਸਾਲ ਦੀ ਉਮਰ ਸੀ ਭਾਈ ਮਨੀ ਸਿੰਘ ਜੀ ਨੇ। 90 ਸਾਲ ਦੇ ਬਜ਼ੁਰਗ ਦਾ ਬੰਦ ਬੰਦ ਕੱਟਿਆ ਜਾ ਰਿਹਾ। 75 ਸਾਲ ਦੇ 74 75 ਸਾਲ ਦੇ ਬਾਬਾ ਦੀਪ ਸਿੰਘ ਜੀ ਜਿਹੜੇ 18 ਸ਼ੇਰ ਦਾ ਖੰਡਾ ਵਾਹ ਰਹੇ ਆ। ਕਿੰਨੇ ਨੌਜਵਾਨ, ਕਿੰਨੇ ਬੱਚੇ। 1984 ਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਪੀਏ ਭਾਈ ਰਛਪਾਲ ਸਿੰਘ ਦਾ ਪੁੱਤਰ 8 ਦਿਨ ਦਾ ਸ਼ਹੀਦ ਹੋਇਆ, 8 ਦਿਨ ਦਾ।
ਤੇ ਕਹਿਣ ਦਾ ਭਾਵ ਹੈ ਕਿ ਇੱਥੇ ਤਾਂ ਗੁਰੂ ਮਹਾਰਾਜ ਨੇ ਕਿਹਾ ਕਿ ਜਿਹੜਾ ਜੀਵਨ ਦੇ ਵਿੱਚ ਉਹਨੂੰ ਪ੍ਰਵਾਨ ਹੋ ਗਿਆ ਤੇ ਉਹਨੂੰ ਦੁੱਖ ਸੁੱਖ ਦੋਨੇ ਇੱਕੋ ਜਿਹੇ ਸਮਝਦੇ ਆ ਕਿ ਜਾਂ ਉਹਦੀ ਆਗਿਆ ਹੈ, ਉਹ ਪ੍ਰਮਾਤਮਾ ਦਾ ਜਿੱਦਾਂ ਹੁਕਮ ਹੁੰਦਾ। ਸਹਿਜ ਆਨੰਦ ਹਰ ਸਾਧੂ ਮਾਹੇ, ਆਗਿਆਕਾਰੀ ਹਰ ਹਰ ਰਾਏ ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।